ਸਰਕਾਰੀ ਹਸਪਤਾਲਾਂ ਦੇ ਵਿੱਚ ਹੁਣ ਹਰ ਤਰ੍ਹਾਂ ਦਾ ਫ੍ਰੀ ਇਲਾਜ ਕੀਤਾ ਜਾ ਰਿਹਾ ਹੈਗਾ। ਉੱਥੇ ਜੇ ਮੈਂ ਗੱਲ ਕਰਾਂ, ਮੋਗਾ ਮੈਡੀਕਲ ਕਾਲਜ ਦੇ ਲੈਕਚਰਰ ਵੀ ਰਹੇ ਨੇ, ਡਿਪਾਰਟਮੈਂਟ ਦੇ ਹੈੱਡ ਵੀ ਰਹੇ ਨੇ ਔਰ ਇਹਨਾਂ ਵੱਲੋਂ ਜਿਹੜਾ ਹੈਗਾ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਜਿਹੜਾ ਹੈਗਾ ਇਹ ਵਿਭਾਗ
ਸਮਾਂ ਗਵਾ ਕੇ ਕਈ ਵਾਰ ਆਪਣੀ ਜਾਨ ਵੀ ਗਵਾ ਬੈਠਦੇ ਨੇ, ਉਹਨਾਂ ਦੇ ਲਈ ਮੈਂ ਹਾਜ਼ਰ ਹਾਂ। ਬ੍ਰੇਨ ਟਿਊਮਰ, ਬ੍ਰੇਨ ਦਾ ਕੈਂਸਰ ਨੂੰ ਨੌ ਤੋਂ ਗਿਆਰਾਂ ਮੇਰੀ ਓਪੀਡੀ ਉੱਥੇ ਵੀ ਫ੍ਰੀ ਹੋਈ।
ਇੱਥੇ ਇੱਕ ਪਾਸੇ ਪੰਜਾਬ ਸਰਕਾਰ ਪੰਜਾਬ ਵਾਸੀਆਂ ਨੂੰ ਸਿਹਤ ਸਹੂਲਤਾਂ ਦੇ ਲਈ ਬਹੁਤ ਹੀ ਵਚਨਬੱਧ ਹੈਗੀ ਹੈ ਔਰ ਸਰਕਾਰੀ ਹਸਪਤਾਲਾਂ ਦੇ ਵਿੱਚ ਹੁਣ ਹਰ ਤਰ੍ਹਾਂ ਦਾ ਫ੍ਰੀ ਇਲਾਜ ਕੀਤਾ ਜਾ ਰਿਹਾ ਹੈਗਾ। ਉੱਥੇ ਜੇ ਮੈਂ ਗੱਲ ਕਰਾਂ ਮੋਗਾ ਜ਼ਿਲ੍ਹਾ ਦੀ, ਤੇ ਮੋਗਾ ਜ਼ਿਲ੍ਹਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਭਾਵੇਂ ਡਾਕਟਰਾਂ ਦੀ ਬਹੁਤ ਜ਼ਿਆਦਾ ਅ, ਕਮੀ ਹੈ ਔਰ ਸਭ ਤੋਂ ਵੱਡੀ ਗੱਲ ਇਹ ਸੀਗੀ ਕਿ ਮੋਗਾ ਦੇ ਵਿੱਚ ਕੋਈ ਵੀ ਨਿਊਰੋ ਸਰਜਨ ਡਾਕਟਰ ਜਿਹੜੇ ਸੀਗੇ, ਉਹ ਨਹੀਂ ਸੀਗੇ। ਸੋ ਮੋਗਾ ਦੇ ਐਮਐਲਏ ਡਾਕਟਰ ਅਮਨਦੀਪ ਕੌਰ ਅਰੋੜਾ ਦੇ ਪ੍ਰਯਾਸਾਂ ਦੇ ਕਰਕੇ ਜਿਹੜਾ ਹੈਗਾ ਡਾਕਟਰ ਰਮਨਦੀਪ ਡਾਂਗ ਸਾਹਿਬ, ਜਿਹੜੇ ਕਿ ਸਾਬਕਾ ਫਰੀਦਕੋਟ ਮੈਡੀਕਲ ਕਾਲਜ ਦੇ ਲੈਕਚਰਰ ਵੀ ਰਹੇ ਨੇ, ਡਿਪਾਰਟਮੈਂਟ ਦੇ ਹੈੱਡ ਵੀ ਰਹੇ ਨੇ ਔਰ ਇਹਨਾਂ ਵੱਲੋਂ ਜਿਹੜਾ ਹੈਗਾ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਜਿਹੜਾ ਹੈਗਾ ਇਹ ਵਿਭਾਗ ਜਿਹੜਾ ਨਿਊਰੋ ਸਰਜਰੀ ਜਿਹੜੀ ਹੈਗੀ ਹੈ ਸਟਾਰਟ ਕੀਤੀ ਗਈ ਸੀਗੀ। ਹੁਣ ਮੋਗਾ ਵਾਸੀਆਂ ਵਾਸਤੇ, ਜੇ ਆਪਾਂ ਕਹਿ ਦਈਏ ਮੋਗਾ ਜ਼ਿਲ੍ਹੇ ਦੇ ਵਾਸਤੇ ਜਿਹੜਾ ਹੈਗਾ ਇੱਕ ਬਹੁਤ ਹੀ ਅ, ਵਧੀਆ ਗੱਲ ਹੋ ਗਈ ਹੈਗੀ ਆ, ਜਿਹੜੇ ਕਿ ਨਿਊਰੋ ਸਰਜਨ ਦੇ ਮਰੀਜ਼ ਹੈਗੇ ਨੇ, ਜਿਹਨਾਂ ਨੂੰ ਲੋੜ ਪੈਂਦੀ ਸੀ ਜਾਂ ਲੁਧਿਆਣਾ ਜਾਂ ਚੰਡੀਗੜ੍ਹ ਜਾਣ ਦੀ, ਤੇ ਹੁਣ ਉਹਨਾਂ ਨੂੰ ਜਿਹੜਾ ਹੈਗਾ ਉੱਥੇ ਜਾਣ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਡਾਕਟਰ ਸਾਹਿਬ ਜਿਹੜੇ ਹੈਗੇ ਨੇ ਦੋ ਦਿਨ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਸੋਮਵਾਰ ਤੇ ਸ਼ੁੱਕਰਵਾਰ ਬੈਠਦੇ ਨੇ ਔਰ ਕੁਝ ਦਿਨ ਜਿਹੜਾ ਹੈਗਾ ਬਾਘਾ ਪੁਰਾਣਾ ਰਹਿੰਦੇ ਨੇ। ਸੋ ਅੱਜ ਅਸੀਂ ਪਹੁੰਚੇ ਹਾਂ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ, ਜਿੱਥੇ ਡਾਕਟਰ ਰਮਨਦੀਪ ਸਾਡੇ ਨਾਲ ਹੈਗੇ ਨੇ। ਗੱਲ ਕਰਦੇ ਉਹਨਾਂ ਦੇ ਨਾਲ। ਸਭ ਤੋਂ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਅ, ਡਾਕਟਰ ਸਾਹਿਬ, ਬਹੁਤ ਵਧੀਆ ਗੱਲ ਹੈਗੀ ਹੈ ਕਿ ਅ, ਤੁਸੀਂ ਹੁਣ ਮੋਗੇ ਦੋ ਦਿਨ ਬੈਠਣਾ ਸ਼ੁਰੂ ਕਰ ਦਿੱਤਾ ਹੈਗਾ ਔਰ ਇੱਕ ਨਾਮ ਹੈ ਤੁਹਾਡਾ ਅ, ਫਰੀਦਕੋਟ ਦੇ ਵਿੱਚ, ਤੇ ਕਿੱਦਾਂ ਦੇ ਮਰੀਜ਼ ਤੁਹਾਡੇ ਨਾਲ ਸੰਪਰਕ ਕਰ ਸਕਦੇ ਨੇ ਔਰ ਕਿਹੜੇ ਕਿਹੜੇ ਮਰੀਜ਼ਾਂ ਦਾ ਤੁਸੀਂ ਟ੍ਰੀਟਮੈਂਟ ਕਰੋਗੇ?
ਸਰ, ਸਭ ਤੋਂ ਪਹਿਲਾਂ ਜਿਹੜੇ ਸਿਰ ਦੀ ਸੱਟ, ਰੀੜ੍ਹ ਦੀ ਹੱਡੀ ਦੀ ਸੱਟ ਵਾਲੇ ਪੇਸ਼ੈਂਟਸ ਨੇ, ਜਿਹੜੇ ਖੱਜਲ ਖੁਆਰੀ ਦੇ ਨਾਲ ਸਮਾਂ ਗਵਾ ਕੇ ਕਈ ਵਾਰ ਆਪਣੀ ਜਾਨ ਵੀ ਗਵਾ ਬੈਠਦੇ ਨੇ, ਉਹਨਾਂ ਦੇ ਲਈ ਮੈਂ ਹਾਜ਼ਰ ਹਾਂ। ਬ੍ਰੇਨ ਟਿਊਮਰ, ਬ੍ਰੇਨ ਦਾ ਕੈਂਸਰ, ਸਪਾਈਨ ਦਾ ਕੈਂਸਰ, ਉਹਨਾਂ ਪੇਸ਼ੈਂਟਸ ਲਈ ਮੈਂ ਹਾਜ਼ਰ ਹਾਂ। ਸਾਡੇ ਇੱਥੇ ਸਿਰ ਦਰਦ ਇੰਨਾ ਜ਼ਿਆਦਾ ਹੈਗਾ ਕਿ ਜਿਹਦਾ ਕੋਈ ਹਿਸਾਬ ਨਹੀਂ ਹੁੰਦਾ, ਉਹਨਾਂ ਦੇ ਵਾਸਤੇ ਮੈਂ ਹਾਜ਼ਰ ਹਾਂ ਔਰ ਲੇਟੈਸਟ ਅਮਰੀਕਨ ਟਰੀਟਮੈਂਟ ਦੇ ਨਾਲ ਉਹਨਾਂ ਦਾ ਸਿਰ ਦਰਦ ਦੂਰ ਕਰਨ ਦਾ ਉਪਰਾਲਾ ਕਰਾਂਗਾ। ਦੌਰਾ, ਮਿਰਗੀ, ਕਮਰ ਦਰਦ, ਡਿਸਕ ਦੀ ਸ਼ਿਕਾਇਤ, ਸਰਵਾਈਕਲ, ਇਹਨਾਂ ਸਾਰੇ ਪੇਸ਼ੈਂਟਸ ਨੂੰ ਮੈਂ ਮਦਦ ਕਰਨ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਮੇਰੀ ਤਾਲੀਮ, ਮੇਰਾ ਐਕਸਪੀਰੀਅੰਸ ਇਹਨਾਂ ਸਾਰੇ ਪੇਸ਼ੈਂਟਸ ਨੂੰ ਠੀਕ ਕਰਨ ਦੇ ਵਿੱਚ ਕੰਮ ਆਏਗਾ।
ਅ, ਡਾਕਟਰ ਸਾਹਿਬ, ਬੜੀ ਬ- ਵਧੀਆ ਗੱਲ ਤੁਸੀਂ ਦੱਸੀ ਹੈ ਕਿ ਇਹ ਚੀਜ਼ਾਂ ਵਾਸਤੇ ਸਾਨੂੰ ਜਿਹੜਾ ਹੈਗਾ ਨਾ ਕਾਫੀ ਅ, ਡਾਕਟਰਾਂ ਦੀ ਲੋੜ ਪੈਂਦੀ ਸੀ ਔਰ ਸਾਰੇ ਜਦੋਂ ਕਹਿੰਦੇ ਸੀ ਵੀ ਨਿਊਰੋ ਸਰਜਨ ਕੋਲ ਜਾਓ, ਔਰ ਨਿਊਰੋ ਸਰਜਨ ਮੋਗੇ ਅਵੇਲੇਬਲ ਨਹੀਂ ਹੁੰਦਾ ਸੀਗਾ ਔਰ ਸਾਨੂੰ ਜਾਂ ਤਾਂ ਲੁਧਿਆਣੇ ਜਾਣਾ ਪੈਂਦਾ ਸੀ ਜਾਂ ਤੁਹਾਡੇ ਕੋਲ ਫਰੀਦਕੋਟ ਮੈਡੀਕਲ ਕਾਲਜ 'ਚ ਆਉਣਾ ਪੈਂਦਾ ਸੀਗਾ। ਤੋ ਸੋ ਕਿਹੜੇ ਕਿਹੜੇ ਦਿਨ ਤੁਸੀਂ ਇੱਥੇ ਆਇਆ ਕਰੋਗੇ ਔਰ ਕਿਸ ਤਰ੍ਹਾਂ ਮਰੀਜ਼ ਤੁਹਾਨੂੰ ਕੰਟੈਕਟ ਕਰ ਸਕਦੇ?
ਸਰ, ਮੈਂ ਇੱਥੇ ਮੋਗਾ ਸਿਵਲ ਹਸਪਤਾਲ ਐਮਐਲਏ ਸਾਹਿਬ ਦੇ ਸਦਕੇ ਸੋਮਵਾਰ ਤੇ ਮੰਗਲਵਾਰ ਸਵੇਰੇ ਨੌ ਤੋਂ ਗਿਆਰਾਂ ਫ੍ਰੀ ਓਪੀਡੀ ਹੋਏਗੀ ਮੇਰੀ ਇੱਥੇ।
ਔਰ ਬਾਘਾ ਪੁਰਾਣਾ ਨੇ?
ਬਾਘਾ ਪੁਰਾਣਾ ਬੁੱਧਵਾਰ ਨੂੰ ਨੌਂ ਤੋਂ ਗਿਆਰਾਂ ਮੇਰੀ ਓਪੀਡੀ ਉੱਥੇ ਵੀ ਫ੍ਰੀ ਹੋਏਗੀ।
ਅ, ਬਿਲਕੁਲ ਜੀ। ਸੋ ਡਾਕਟਰ ਸਾਹਿਬ, ਤੁਹਾਨੂੰ ਜਿਹੜਾ ਹੈਗਾ ਸੋਮਵਾਰ ਤੇ ਸ਼ੁੱਕਰਵਾਰ ਨੂੰ ਮੋਗਾ ਦੇ ਸਰਕਾਰੀ ਹਸਪਤਾਲ, ਅ, ਸੋਮਵਾਰ ਤੇ ਮੰਗਲਵਾਰ, ਸੌਰੀ, ਸੋਮਵਾਰ ਤੇ ਮੰਗਲਵਾਰ, ਯਾਦ ਕਰਨਾ, ਮੈਂ ਪਹਿਲਾਂ ਗਲਤੀ ਨਾਲ ਸ਼ੁੱਕਰਵਾਰ ਬੋਲ ਗਿਆ ਸੀਗਾ। ਸੋਮਵਾਰ ਤੇ ਮੰਗਲਵਾਰ ਦੋ ਦਿਨ ਜਿਹੜਾ ਹੈਗਾ ਅ, ਇੱਥੇ ਮੋਗਾ ਦੇ ਸਰਕਾਰੀ ਹਸਪਤਾਲ 'ਚ ਮਿਲਣਗੇ ਔਰ ਬੁੱਧਵਾਰ ਨੂੰ ਜਿਹੜਾ ਹੈਗਾ ਬਾਘਾ ਪੁਰਾਣਾ ਮਿਲਣਗੇ। ਸੋ ਸਭ ਤੋਂ ਵੱਡੀ ਗੱਲ ਇਹ ਹੈਗੀ ਆ, ਜਿਹੜੇ ਕਿ ਮੋਗਾ ਦੇ ਐਮਐਲਏ ਡਾਕਟਰ ਅਮਨਦੀਪ ਕੌਰ ਅਰੋੜਾ, ਕਿਉਂਕਿ ਉਹ ਖੁਦ ਡਾਕਟਰ ਹੈਗੇ ਨੇ ਔਰ ਉਹਨਾਂ ਨੇ ਆਪਣੇ ਪੇਸ਼ੇ ਦੇ ਮੁਤਾਬਕ ਹੀ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਕਿਹੜੇ ਮਰੀਜ਼ਾਂ ਨੂੰ ਕਿਸ ਚੀਜ਼ ਦੀ ਲੋੜ ਹੈਗੀ ਆ, ਸੋ ਮੋਗਾ ਸਰਕਾਰੀ ਹਸਪਤਾਲ ਦੇ ਵਿੱਚ ਇਹਨਾਂ ਨੂੰ ਜਿਹੜਾ ਹੈਗਾ ਅ, ਇੱਥੇ ਦੋ ਦਿਨ ਲਈ ਰਿਕੁਐਸਟ ਕਰਕੇ ਲਗਵਾਇਆ ਗਿਆ। ਕੋਈ ਸਰਕਾਰ ਵੱਲੋਂ ਨਹੀਂ ਇਹ ਅਪੁਆਇੰਟ ਕੀਤੇ ਹੋਏ, ਸੇਵਾ ਭਾਵਨਾ ਦੇ ਨਾਲ ਇੱਥੇ ਜਿਹੜਾ ਕਿ ਤੁਹਾਡਾ ਲੋਕਾਂ ਦਾ ਫ੍ਰੀ ਇਲਾਜ ਕਰਨਗੇ। ਸੋ ਡਾਕਟਰ ਸਾਹਿਬ, ਅ, ਹੋਰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਐਮਐਲਏ ਸਾਹਿਬ ਦੇ ਅ, ਉਪਰਾਲਾ ਜਾਂ ਉਹਨਾਂ ਦੀ ਅ, ਹਿੰਮਤ ਦਾ ਸਦਕਾ ਹੁਣ ਆਪ ਜੀ ਦੇ ਸ਼ਹਿਰ ਦੇ ਵਿੱਚ ਨਿਊਰੋ ਸਰਜਰੀ ਦੀ ਸੇਵਾ ਉਪਲਬਧ ਹੈ। ਆਪ ਜੀ ਨੂੰ ਆਪਣੇ ਪੇਸ਼ੈਂਟ ਨੂੰ ਖੱਜਲ ਖੁਆਰ ਕਰਕੇ, ਉਹਦਾ ਟਾਈਮ ਵੇਸਟ ਕਰਕੇ, ਸਿਰ ਦੀ ਸੱਟ, ਰੀੜ੍ਹ ਦੀ ਹੱਡੀ ਦੀ ਸੱਟ ਜਾਂ ਹੋਰ ਨਿਊਰੋ ਦੇ ਪੇਸ਼ੈਂਟਸ ਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਹੈ। ਤੁਹਾਡੇ ਆਪਣੇ ਸ਼ਹਿਰ ਦੇ ਵਿੱਚ, ਆਪਣੇ ਸਿਵਲ ਹਸਪਤਾਲ ਦੇ ਵਿੱਚ ਮੈਂ ਦੋ ਦਿਨ ਹਾਜ਼ਰ ਹਾਂ। ਜੋ ਤੁਹਾਡੇ ਲਈ ਹੋ ਸਕਦਾ ਮੈਂ ਜ਼ਰੂਰ ਕਰੂੰਗਾ, ਇਹ ਮੇਰਾ ਵਾਅਦਾ ਹੈ।
ਸੋ ਇਹ ਸਨ ਡਾਕਟਰ ਡਾਂਗ, ਜਿਨ੍ਹਾਂ ਨੇ ਕਿਹਾ ਹੈ ਕਿ ਮੈਂ ਮੋਗਾ ਵਾਸੀਆਂ ਵਾਸਤੇ ਸੇਵਾ ਲਈ ਜਿਹੜਾ ਹੈਗਾ ਹਫਤੇ ਦੋ ਦਿਨ, ਯਾਨੀ ਕਿ ਸੋਮਵਾਰ ਤੇ ਮੰਗਲਵਾਰ ਮੋਗਾ ਦੇ ਸਰਕਾਰੀ ਹਸਪਤਾਲ ਤੇ ਬੁੱਧਵਾਰ ਜਿਹੜਾ ਹੈਗਾ ਉਹ ਬਾਘਾ ਪੁਰਾਣਾ ਦੇ ਵਿੱਚ ਮਿਲਿਆ ਕਰਨਗੇ। ਸੋ ਜੇਕਰ ਕਿਸੇ ਵੀ ਵੀਰ ਨੂੰ ਇਹਨਾਂ ਬਿਮਾਰੀਆਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਹੈ ਤਾਂ ਮੋਗਾ ਦੇ ਸਰਕਾਰੀ ਹਸਪਤਾਲ ਡਾਕਟਰ ਡਾਂਗ ਨੂੰ ਸੋਮਵਾਰ ਜਾਂ ਮੰਗਲਵਾਰ ਮਿਲ ਸਕਦੇ ਨੇ।